Jai Sai Ji ਦੀ ਜੈ, ਬਾਬਾ ਮੁਰਾਦ ਸ਼ਾਹ ਵਲੀ ਜੀ, Rabb Ikk Jai Sai Ji 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ। ਬਾਬਾ ਜੀ ਕਹਿੰਦੇ ਆ ਕਿ ਜਦੋਂ ਘਰੋਂ ਚੱਲ ਪਈਏ ਯਾਰ ਦੇ ਵਿਹੜੇ ਨੂੰ, ਤੇ ਜਿਹੜੀ ਗੱਡੀ ਦੀ ਬ੍ਰੇਕ ਹੈ, ਜਿਹੜਾ ਰਾਹ ਜਾਣਾ ਹੈ, ਉਹ ਸਿੱਧਾ ਯਾਰ ਦੇ ਵਿਹੜੇ 'ਚ ਹੀ ਜਾਣਾ ਚਾਹੀਦਾ ਹੈ। ਕਿਸੇ ਲਾਲਚ ਵਸ ਪੈ ਕੇ ਜਾਂ ਕਿਸੇ ਹੋਰ ਚੀਜ਼ ਵੱਲ ਤੁਹਾਡਾ ਧਿਆਨ ਨਹੀਂ ਹੋਣਾ ਚਾਹੀਦਾ। ਸਾਈਂ ਲੋਕਾਂ ਫਰਮਾਇਆ। ਅੱਜ ਦੀ ਕੁਛ ਐਸੀ ਹੀ ਰਹਿਮਤ ਹੈ, ਐਸੀ ਹੀ ਬਾਤ ਹੈ। ਇਹ ਬਾਤ ਹੈ ਹਜ਼ੂਰ ਹਜ਼ਰਤ ਸ਼ੇਖ ਸੈਯਦ ਸੁਲਤਾਨ ਬਾਬਾ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬ ਸੁਬਹਾਨੀ ਪੀਰਾਨੇ ਪੀਰ ਦਸਤਗੀਰ ਜੀ, ਮੀਰਾਂ ਗੌਸ ਆਜ਼ਮ ਦਸਤਗੀਰ ਜੀ, 11ਵੀਂ ਵਾਲੀ ਸੱਚੀ ਸਰਕਾਰ ਕੁਤਬ ਰਬਾਨੀ ਜੀ। ਕਹਿੰਦੇ ਆ ਕਿ ਇੱਕ ਵਾਰ ਕਿਸੇ ਦੂਸਰੇ ਦੇਸ਼ ਦਾ ਇੱਕ ਲੜਕਾ, ਇੱਕ ਵਿਅਕਤੀ ਹਜ਼ੂਰ ਗੌਸ ਆਜ਼ਮ ਜੀ ਦੀਆਂ ਰਹਿਮਤਾਂ ਬਾਰੇ ਸੁਣ ਕੇ ਉਹਦਾ ਜੀ ਕੀਤਾ ਵੀ ਮੈਂ ਬਗਦਾਦ ਸ਼ਰੀਫ ਜਾਵਾਂ। ਅੱਛਾ, ਇੱਥੇ ਇਹ ਵੀ ਜਦੋਂ ਵੀ ਕਿਸੇ ਫਕੀਰ ਦੇ ਦਰ ਜਾਣਾ ਹੈ, ਗੁਰੂ ਘਰ ਜਾਣਾ ਹੈ, ਕਿਤੇ ਵੀ ਜਾਣਾ ਹੈ, ਤਾਂ ਆਪਣੀ ਨੀਤ ਨੂੰ ਸੰਭਾਲ ਕੇ ਜਾਣਾ ਹੈ। ਕਹਿ ਕੇ ਜਾਣਾ ਹੈ ਕਿ ਮਾਲਕਾ ਤੇਰੇ ਵਿਹੜੇ ਆਉਣ ਲੱਗਾ, ਬਦਨੀਤਾ ਨਾ ਹੋਣ ਦੇਈਂ, ਜੇ ਕੋਈ ਗਲਤੀ ਹੋ ਜਾਏ ਤਾਂ ਮਾਫ ਕਰ ਦੇ। ਕਿਉਂਕਿ ਗੱਲ ਇਹ ਹੈ ਕਿ ਜਿਹੜੀ ਨੀਤ ਨਾਲ ਬੰਦਾ ਜਾਂਦਾ ਹੈ ਕਿਸੇ ਵੀ ਵਿਹੜੇ, ਵੈਸਾ ਹੀ ਕੁਛ ਉਹ ਦੇ ਕੇ ਤੋਰ ਦਿੰਦੇ ਹੈ। ਜੇ ਬਦਨੀਤੀ ਨਾਲ ਜਾਏਗਾ ਤਾਂ ਕੁਛ ਵੈਸਾ ਹੀ ਝੋਲੀ ਪੈ ਜਾਂਦਾ ਹੈ ਬਾਬਾ ਜੀ। ਸੋ ਉਹ ਕਿਸੇ ਹੋਰ ਸ਼ਹਿਰ ਦਾ ਵਿਅਕਤੀ, ਉਹਨੇ ਹਜ਼ੂਰ ਗੌਸ ਆਜ਼ਮ ਜੀ ਦੀਆਂ ਰਹਿਮਤਾਂ ਬਾਰੇ ਸੁਣਿਆ, ਬਰਕਤਾਂ ਬਾਰੇ ਸੁਣਿਆ, ਉਹਨਾਂ ਦੇ ਕਰਾਮਾਤਾਂ ਬਾਰੇ ਸੁਣਿਆ, ਤਾਂ ਉਹਦਾ ਜੀ ਕੀਤਾ ਵੀ ਮੈਂ ਹਜ਼ੂਰ ਦੇ ਦੀਦਾਰ ਕਰਨੇ ਆ, ਵੀ ਹਜ਼ੂਰ ਦੇ ਦਰ ਤੇ ਜਾਣਾ ਹੈ। ਉਹ ਹੁਣ ਚੱਲ ਪਿਆ ਦਰਬਾਰ ਨੂੰ, ਤੇ ਜਿਸ ਵਕਤ ਕਹਿੰਦੇ ਆ ਕਿ ਬਗਦਾਦ ਸ਼ਰੀਫ ਪਹੁੰਚਿਆ ਤੇ ਉਸ ਰਸਤੇ ਪੈ ਗਿਆ ਜਿਹੜਾ ਹਜ਼ੂਰ ਦੇ ਮਹਿਲਾਂ ਨੂੰ ਜਾਂਦਾ ਸੀ, ਹਜ਼ੂਰ ਦੇ ਦਰ ਨੂੰ ਜਾਂਦਾ ਸੀ। ਪਰ ਕਹਿੰਦੇ ਆ ਕਿ ਜਦੋਂ ਉਹ ਜਾ ਰਿਹਾ ਸੀਗਾ ਤਾਂ ਰਸਤੇ ਦੇ ਵਿੱਚ ਉਹਨੇ ਇੱਕ ਤਬੇਲਾ ਦੇਖਿਆ, ਘੋੜਿਆਂ ਦਾ ਤਬੇਲਾ। ਤਾਂ ਉੱਥੇ ਘੋੜੇ ਬੰਨ੍ਹੇ ਹੋਏ ਸੀ। ਹੁਣ ਘੋੜੇ ਨਾ ਸੋਨੇ ਚਾਂਦੀ ਦੇ ਕਿੱਲਿਆਂ ਦੇ ਨਾਲ ਬੰਨ੍ਹੇ ਹੋਏ ਸੀ। ਜਿਹੜੇ ਉਹਨਾਂ ਦੇ ਵਸਤਰ, ਜਿਹੜੇ ਉੱਪਰ ਪਾਈਆਂ ਹੋਈਆਂ ਗੱਦੀਆਂ ਸੀਗੀਆਂ, ਉਹ ਰੇਸ਼ਮੀ ਸੀਗੀਆਂ, ਰੇਸ਼ਮੀ ਕੱਪੜਿਆਂ ਦੀਆਂ, ਹੀਰੇ ਮੋਤੀਆਂ ਨਾਲ ਜੜੀਆਂ ਹੋਈਆਂ। ਹੁਣ ਉਹਨੇ ਜਦੋਂ ਦੇਖਿਆ ਉਹ ਘੋੜਿਆਂ ਨੂੰ ਕਿ ਯਾਰ ਇਹ ਤਾਂ ਬਹੁਤ ਕਮਾਲ ਦੀਆਂ ਚੀਜ਼ਾਂ ਹੈ, ਸੋਨਾ ਚਾਂਦੀ ਕਿੱਲੇ ਇੰਨਾ ਕੁਛ ਪਿਆ ਹੈ ਉੱਤੇ ਰੇਸ਼ਮੀ। ਹੁਣ ਕਹਿੰਦੇ ਆ ਕਿ ਉਹ ਨੀਤੋਂ ਹੋ ਗਿਆ ਬਦਨੀਤ ਦੇਖ ਕੇ ਬਾਬਾ ਜੀ। ਹੁਣ ਜਿਹੜੇ ਪੈਰ ਪਹਿਲਾਂ ਹਜ਼ੂਰ ਗੌਸ ਦੇ ਦਰਬਾਰ ਨੂੰ ਜਾ ਰਹੇ ਸੀ, ਉਹ ਕਿਸੇ ਹੋਰ ਘਰ ਚੱਲ ਪਏ।
ਤਾਂ اوہنے سوچیا وی ਯਾਰ ایہہ گھوڑے ਕੀਮਤੀ ਹੈ، ਪਹਿਲਾਂ ਇਹਨਾਂ ਦਾ ਸੌਦਾ ਕਰ ਲਈਏ، ਕਿਉਂਕਿ ਸੋਨੇ ਚਾਂਦੀ ਦੇ ਕਿੱਲਿਆਂ ਨਾਲ ਬੰਨ੍ਹੇ ਹੋਏ ਸੀ, ਰੇਸ਼ਮੀ ਕੱਪੜੇ ਹੈ، ਹੀਰੇ ਜਵਾਹਰਾਤ ਹੈ। ਸੋ ਕਹਿੰਦਾ ਪਹਿਲਾਂ ਇੱਧਰ ਜਾਈਏ, ਸਰਕਾਰ ਵੱਲ, ਹਜ਼ੂਰ ਵੱਲ ਬਾਅਦ 'ਚ ਜਾਵਾਂਗੇ। ਜ਼ਰਾ ਗੌਰ ਕਰਨਾ, ਜਾਣਾ ਕਿੱਥੇ ਸੀ ਔਰ ਗਿਆ ਕਿੱਥੇ। ਨੀਤ ਜਦੋਂ ਬਦਨੀਤ ਹੁੰਦੀ ਹੈ। ਘਰੋਂ ਚੱਲ ਪਏ ਯਾਰ ਦੇ ਵਿਹੜੇ ਨੂੰ ਤੇ ਰਾਹ 'ਚ ਕਿਤੇ ਹੋਰ ਪਹੁੰਚ ਗਏ। ਹੁਣ ਕਹਿੰਦੇ ਆ ਜਦੋਂ ਰਾਤ ਪਈ ਨਾ, ਤਾਂ ਉਹਨੂੰ ਕੋਈ ਲਾ ਇਲਾਜ ਬਿਮਾਰੀ ਲੱਗ ਗਈ। ਇੱਕ ਤਾਂ ਉਹਨਾਂ ਸਮਿਆਂ ਦੇ ਵਿੱਚ ਸਾਇੰਸ ਵੀ ਇੰਨੀ ਤਰੱਕੀ ਨਹੀਂ ਕਰ ਚੁੱਕੀ ਸੀ ਬਾਬਾ ਜੀ ਕਿ ਉਹ ਬਿਮਾਰੀ ਦਾ ਇਲਾਜ ਲੱਭ ਸਕੇ। ਵੈਦ ਹੁੰਦੇ ਸੀ, ਹਕੀਮ ਹੁੰਦੇ ਸੀ। ਤਾਂ ਉਹਨਾਂ ਨੇ ਵੈਦਾਂ ਨੇ ਦੇਖਿਆ, ਉਸ ਸਮੇਂ ਦੇ ਵੱਡੇ ਵੱਡੇ ਵੈਦ ਬੁਲਾਏ ਗਏ, ਤਾਂ ਸਾਰਿਆਂ ਨੇ ਹੱਥ ਖੜ੍ਹੇ ਕਰਤੇ ਕਿ ਮਹਾਰਾਜ ਸਾਡੇ ਵੱਸੋਂ ਬਾਹਰ ਹੈ, ਪਤਾ ਨਹੀਂ ਲੱਗ ਰਿਹਾ ਵੀ ਕਿਹੜੀ ਬਿਮਾਰੀ ਹੈ। ਤੇ ਜੇ ਕਿਸੇ ਨੂੰ ਪਤਾ ਲੱਗਦਾ ਤਾਂ ਉਹ ਕਹਿੰਦੇ ਮੇਰੇ ਵੱਸ ਦੀ ਗੱਲ ਨਹੀਂ ਹੈ। ਹੁਣ ਉਸ ਸਮੇਂ ਨਾ ਇੱਕ ਵੈਦ ਸੀ ਜਿਹਦਾ ਨਾਂ ਸੀ ਨਸਰਾਨੀ ਵੈਦ। ਹੁਣ ਉਸ ਜਦੋਂ ਨਸਰਾਨੀ ਵੈਦ ਨੇ ਦੇਖਿਆ ਤਾਂ ਕਹਿੰਦੇ ਉਹਨੇ ਕਿਹਾ ਵੀ ਇਹ ਵਿਅਕਤੀ ਠੀਕ ਹੋ ਜਾਏਗਾ, ਇਹ ਵਿਅਕਤੀ ਤਾਂ ਠੀਕ ਹੋ ਜਾਏਗਾ, ਪਰ ਇੱਕ ਸ਼ਰਤ ਤੇ ਹੋਏਗਾ ਕਿ 40 ਦਿਨ ਇਹਨੂੰ ਇੱਕ ਇੱਕ ਘੋੜੇ ਦਾ ਦਿਲ ਜਿਹੜਾ ਹੈ ਉਸ ਨੂੰ ਭੁੰਨ ਕੇ ਖਿਲਾਇਆ ਜਾਏ। ਕਹਾਣੀ ਹੈ ਬਾਬਾ ਜੀ, ਕਹਾਣੀ ਕਹਿੰਦੀ ਹੈ, ਕਿੱਸਾ ਕਹਿੰਦਾ ਕਿ ਉਹ ਭੁੰਨ ਕੇ ਕਹਿੰਦੇ ਇੱਕ ਦਿਲ ਹਰ ਰੋਜ਼ ਨਵੇਂ ਘੋੜੇ ਦਾ ਦਿਲ ਭੁੰਨ ਕੇ ਖਵਾਇਆ ਜਾਏ ਤਾਂ ਫੇਰ ਇਹ ਬਚ ਸਕਦਾ ਹੈ, ਨਹੀਂ ਬਚਣਾ ਹੈ ਨਹੀਂ ਇਹਨੇ। ਹੁਣ ਉਹਨੂੰ ਯਾਦ ਆਇਆ ਕਿ ਯਾਰ ਮੈਂ ਉਹ 40 ਘੋੜੇ ਦੇਖੇ ਸੀ ਤੇ ਉਹ ਘੋੜੇ ਕਿਹਦੇ ਹੈ? ਜਦੋਂ ਪਤਾ ਕੀਤਾ, ਪਤਾ ਕਰਦਿਆਂ ਕਰਦਿਆਂ ਪਤਾ ਲੱਗਾ ਕਿ ਉਹ ਤਾਂ ਹਜ਼ੂਰ ਗੌਸ ਪਾਕ ਜੀ ਦੇ ਤਬੇਲੇ 'ਚ ਹੀ ਬੰਨ੍ਹੇ ਹੋਏ ਸੀ ਘੋੜੇ। ਹੁਣ ਉਹਨਾਂ ਨੇ ਇੱਕ ਸ਼ਖਸ ਨੂੰ ਭੇਜਿਆ, ਕਹਿੰਦੇ ਕਿ ਹਜ਼ੂਰ ਗੌਸ ਪਾਕ ਜੀ ਕੋਲ ਜਾਓ ਤੇ ਉਹਨਾਂ ਨੂੰ ਅਰਜ਼ ਬੇਨਤੀ ਕਰੋ। ਉਹਨਾਂ ਨੇ ਜਾ ਕੇ ਹਜ਼ੂਰ ਗੌਸ ਦੇ ਦਰਬਾਰ 'ਚ ਸਲਾਮ ਕੀਤੀ ਔਰ ਜਾ ਕੇ ਆਪਣੀ ਅਰਜ਼ ਬੇਨਤੀ ਸੁਣਾਈ ਕਿ ਹਜ਼ੂਰ ਵੈਦ ਨੇ ਕਿਹਾ ਹੈ ਕਿ 40 ਦੇ ਦਿਲ ਜਿਹੜੇ ਹੈ ਇਹਨੂੰ ਖਵਾਉਣੇ ਪੈਣੇ ਹੈ ਘੋੜਿਆਂ ਦੇ, ਤੇ ਫਿਰ ਇਹਨੇ ਠੀਕ ਹੋਣਾ ਹੈ। ਤੇ ਜੇ ਤੁਸੀਂ ਉਹ 40 ਘੋੜੇ ਸਾਨੂੰ ਦੇ ਦਿਓ, ਸਾਡਾ ਇੱਕ ਬੜਾ ਖਾਸ ਮਹਿਮਾਨ ਆਇਆ ਹੈ। ਤਾਂ ਉਹ ਕਹਿੰਦੇ ਵੀ ਠੀਕ ਹੈ ਵੀ ਤੁਸੀਂ ਲੈ ਲਓ, ਕੋਈ ਪੈਸਾ ਨਹੀਂ ਲੈਣਾ, 40 ਦੇ 40 ਘੋੜੇ ਲੈ ਜਾਓ, ਕੋਈ ਸੌਦੇਬਾਜ਼ੀ ਨਹੀਂ, ਸਾਡੇ ਵੱਲੋਂ ਤੁਹਾਡੇ ਹੋ ਗਏ। ਹੁਣ ਕਹਿੰਦੇ ਆ ਕਿ ਉਹ ਜਿਹੜਾ ਪੁੱਛਣ ਗਿਆ ਸੀ ਉਹ ਆਇਆ, ਉਹਨੇ 40 ਘੋੜੇ ਲੈ ਲਏ। 40 ਘੋੜਿਆਂ 'ਚੋਂ ਰੋਜ਼ ਇੱਕ ਘੋੜਾ ਜ਼ਿਬਾ ਕਰਨਾ, ਉਹਦਾ ਦਿਲ ਕੱਢਣਾ, ਉਸ ਨੂੰ ਬਣਾਉਣਾ ਔਰ ਉਸ ਵਿਅਕਤੀ ਨੂੰ ਖਿਲਾਉਣਾ ਬਾਬਾ ਜੀ। ਹੁਣ ਇਹ ਜਦੋਂ ਕਿਰਿਆ ਸੀਗੀ ਜਿਹੜੀ, ਇਹ ਕਿਰਿਆ ਕਰਦਿਆਂ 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 40 ਦਿਨ ਹੋ ਗਏ ਪੂਰੇ। ਤਾਂ ਕਹਿੰਦੇ ਆ ਕਿ ਉਹ ਜਿਹੜਾ ਵਿਅਕਤੀ ਸੀ, ਕਹਾਣੀ ਕਹਿੰਦੀ ਹੈ ਕਿ ਉਹ ਵਿਅਕਤੀ ਬਿਲਕੁਲ ਐ 9 ਬਰ 9 ਹੋ ਗਿਆ, ਬਿਲਕੁਲ ਠੀਕ ਹੋ ਗਿਆ। ਤੇ ਉਹਨੇ ਫਿਰ ਸੋਚਿਆ ਵੀ ਕਿਉਂ ਨਾ ਹਜ਼ੂਰ ਗੌਸ ਪਾਕ ਜੀ ਦੇ ਦਰ ਤੇ ਜਾ ਕੇ ਉਹਨਾਂ ਦਾ ਸ਼ੁਕਰਗੁਜ਼ਾਰ ਹੋਵਾਂ, ਸ਼ੁਕਰ ਕਰਾਂ। ਹੁਣ ਜਦੋਂ ਪਹੁੰਚਿਆ, ਹਜ਼ੂਰ ਗੌਸ ਪਾਕ ਜੀ ਨੂੰ ਸਲਾਮ ਦੁਆ ਬੇਨਤੀ ਕੀਤੀ ਤੇ ਅੱਗੋਂ ਹਜ਼ੂਰ ਗੌਸ ਕਹਿੰਦੇ ਆਹ ਜਿਹੜੇ 40 ਘੋੜੇ ਦੇਖੇ ਨਾ ਤੂੰ, ਇਹ ਤੇਰੇ ਲਈ ਹੀ ਬੰਨ੍ਹੇ ਸੀ ਤਬੇਲੇ 'ਚ। ਤਾਂ ਉਹ ਕਹਿੰਦੇ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਤੇਰੀ ਨੀਤ ਬਦਨੀਤ ਹੋ ਜਾਣੀ ਹੈ, ਔਰ ਇਹ ਜਾਣੇ ਤੇਰੇ ਨਾਲ ਸੀਗੇ, ਕਿੱਲੇ ਵੀ ਜਾਣੇ ਸੀ, ਉਹ ਰੇਸ਼ਮੀ ਕੱਪੜੇ ਵੀ ਜਾਣੇ ਸੀ, ਹੀਰੇ ਵੀ ਜਾਣੇ ਸੀ, ਪਰ ਜਦੋਂ ਤੇਰੀ ਨੀਤ ਬਦਨੀਤ ਹੋ ਗਈ ਤਾਂ ਤੈਨੂੰ ਇਹਦਾ ਜਿਹੜਾ ਕਰਮ ਹੈ ਉਹ ਭੁਗਤਣਾ ਪਿਆ। ਜਦੋਂ ਇਹ ਗੱਲ ਸੁਣੀ ਤਾਂ ਉਹ ਹਜ਼ੂਰ ਦੇ ਏਦਾਂ ਕਦਮਾਂ 'ਚ ਕਹਿੰਦੇ ਗਿਰ ਗਿਆ, ਉਹਨੇ ਮਾਫੀਆਂ ਮੰਗੀਆਂ ਔਰ ਹਜ਼ੂਰ ਗੌਸ ਦਾ ਮੁਰੀਦ ਪੱਕਾ ਹੋਇਆ ਬਾਬਾ ਜੀ। ਤਾਂ ਜਦੋਂ ਇੱਦਾਂ ਹੋਇਆ ਤਾਂ ਹਜ਼ੂਰ ਗੌਸ ਕਹਿੰਦੇ ਵੀ ਫਕੀਰਾਂ ਦੇ ਦਿਲ ਨਰਮ ਹੁੰਦੇ ਆ, ਮੋਮ ਵਰਗੇ। ਤਾਂ ਜਦੋਂ ਹਜ਼ੂਰ ਗੌਸ ਨੇ ਉਹਨੂੰ ਦੇਖਿਆ ਤਾਂ ਹਜ਼ੂਰ ਕਹਿੰਦੇ, ਜਾ, ਉਹ ਤਬੇਲਾ ਵੀ ਤੇਰਾ, ਉਹ ਤਬੇਲੇ ਵਿੱਚ ਜਿਹੜੇ ਗੱਡੇ ਹੋਏ ਕਿੱਲ ਵੀ ਤੇਰੇ, ਜਿਹੜੇ ਸੋਨੇ ਚਾਂਦੀ ਦੇ ਸੀ, ਔਰ ਜਿਹੜੇ ਰੇਸ਼ਮੀ ਕੱਪੜੇ ਸੀ, ਔਰ ਜਿਹੜੇ ਹੀਰੇ ਸੀ, ਕਹਿੰਦੇ ਉਹ ਵੀ ਤੇਰੇ, ਕਿਉਂਕਿ ਘੋੜੇ ਤਾਂ ਪਹਿਲਾਂ ਹੀ ਦੇ ਦਿੱਤੇ ਸੀ, ਜੀਵਾ ਕਰ ਲਏ ਸੀ ਉਹਨੇ। ਤਾਂ ਉਹ ਕਹਿੰਦੇ ਵੀ ਉਹ ਵੀ ਸਾਰਾ ਕੁਝ ਤੇਰਾ। ਤਾਂ ਕਹਿੰਦੇ ਆ ਕਿ ਉਹ ਵਿਅਕਤੀ ਜਿਹੜਾ ਸੀਗਾ, ਜਿਹੜਾ ਮੁਰੀਦ ਹੋਇਆ ਹਜ਼ੂਰ ਗੌਸ ਦਾ, ਫਿਰ ਉਹਨੇ ਉਹ ਜਿਹੜਾ ਸਮਾਨ ਸੀਗਾ ਉਹਦੇ ਵਿੱਚੋਂ ਕੁਝ ਸਮਾਨ ਜਿਹੜਾ ਨਸਰਾਨੀ ਵੈਦ ਨੂੰ ਦਿੱਤਾ, ਕੁਝ ਆਪਣੇ ਕੋਲ ਰੱਖਿਆ। ਹੁਣ ਨੀਤ ਤੋਂ ਬਦਨੀਤ ਹੋਣ ਦਾ ਜਿਹੜਾ ਦੁੱਖ ਹੈ, ਜਿਹੜਾ ਕਸ਼ਟ ਹੈ, ਇਹ ਵੀ ਪਤਾ ਲੱਗ ਗਿਆ ਵੀ ਬਦਨੀਤੇ ਨੂੰ ਕੀ ਕੀ ਕਰਮ ਝੇਲਣਾ ਪੈਂਦਾ ਹੈ। ਤੇ ਇਹ ਵੀ ਦੇਖ ਲਿਆ ਉਹਨੇ ਕਿ ਇੱਕ ਫਕੀਰ ਦੇ ਕੋਲ ਮੁਰੀਦ ਹੋਣ ਦਾ ਕੀ ਫਾਇਦਾ ਹੈ, ਕੀ ਰੰਗ ਹੈ। ਸੋ ਇੱਥੇ ਬਾਬਾ ਜੀ ਗੱਲ ਇਹ ਹੈ, ਕਹਾਣੀ ਕੀ ਸਮਝਾਉਣ ਵਾਸਤੇ, ਕਿ ਬਦਨੀਤ ਹੋ ਕੇ ਇਨਸਾਨ ਜੋ ਜ਼ਿਆਦਾ ਮਿਲਣਾ ਹੈ, ਉਹ ਗਵਾ ਬੈਠਦਾ ਹੈ। ਹੁਣ ਹਜ਼ੂਰ ਗੌਸ ਨੇ ਘੋੜੇ ਪਹਿਲਾਂ ਹੀ ਉਹਦੇ ਵਾਸਤੇ ਬੰਨ੍ਹੇ ਸੀ। ਜੇ ਉਹ ਨੀਤੋਂ ਬਦਨੀਤ ਨਾ ਹੁੰਦਾ ਤਾਂ ਘੋੜੇ ਵੀ, ਸਮਾਨ ਤਾਂ ਉਹਦੇ ਕੋਲ ਚਲਾ ਗਿਆ ਸਾਰਾ, ਕਿੱਲੇ ਕੁੱਲੇ ਸੀਗੇ ਸੋਨੇ ਚਾਂਦੀ ਦੇ, ਜਾਂ ਉਹ ਜਿਹੜੇ ਰੇਸ਼ਮੀ ਕੱਪੜੇ ਸੀ, ਹੀਰੇ ਸੀ, ਉਹ ਤਾਂ ਮਿਲ ਗਏ। ਤੇ ਜੇ ਉਹ ਏਦਾਂ ਨਾ ਕਰਦਾ ਤਾਂ ਘੋੜੇ ਵੀ ਉਹਦੇ ਕੋਲ ਜਾਣੇ ਸੀ, ਘੋੜੇ ਵੀ ਉਸ ਨੂੰ ਮਿਲਣੇ ਸੀ, ਤੇ ਫਕੀਰ ਦੀ ਸੋਹਬਤ ਦਾ ਰੰਗ ਪਹਿਲਾਂ ਹੀ ਮਿਲ ਜਾਣਾ ਸੀ ਉਹਨੂੰ, ਜਿਹੜਾ ਉਹਨੂੰ 40 ਦਿਨਾਂ ਵਾਸਤੇ ਇੱਕ ਕਸ਼ਟ ਭੋਗ ਕੇ ਮਿਲਿਆ, ਸਰੀਰ ਨੂੰ ਦੁੱਖ ਮਿਲਿਆ, ਉਦੋਂ ਸਾਰਾ ਕੁਝ ਕਸ਼ਟ ਦੇ ਵਿੱਚ ਰਿਹਾ। ਸੋ ਇਸੇ ਲਈ ਕਹਿੰਦੇ ਕਿ ਬੰਦਾ ਨੀਤੋਂ ਬਦਨੀਤ ਨਾ ਹੋਵੇ, ਮਾਲਕ ਆਪੇ ਮਿਹਰ ਕਰਦਾ ਹੈ, ਨਜ਼ਰੋ ਕਰਮ ਕਰਦਾ ਹੈ। ਸੋ ਇਹ ਹਜ਼ੂਰ ਗੌਸੇ ਆਜ਼ਮ ਜੀ ਦੀ ਇੱਕ ਕਿੱਸਾ ਹੈ। ਸੋ ਦਾਤਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖਣ। ਜੇ ਕੋਈ ਗੱਲ ਸੁਣਾਉਂਦੇ ਗਲਤੀ ਹੋ ਗਈ ਹੋਵੇ, ਮਾਫੀ ਦਾ ਹੱਕਦਾਰ ਹਾਂ। ਆਪਣੀਆਂ ਦੁਆਵਾਂ 'ਚ ਯਾਦ ਰੱਖਿਓ। ਸਲਾਮ ਯਾ ਹਜ਼ਰਤ ਸ਼ੇਖ ਸੈਯਦ ਸੁਲਤਾਨ ਬਾਬਾ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬੇ ਸੁਬਹਾਨੀ ਪੀਰਾਨੇ ਪੀਰ ਦਸਤਗੀਰ ਜੀ, ਮੀਰਾਂ ਗੌਸੇ ਆਜ਼ਮ ਦਸਤਗੀਰ ਜੀ, ਸਲਾਮ ਸਾਈਂ ਜੀ।